ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਫੋਨ ਜ਼ਰੀਏ ਧਮਕੀ ਮਿਲਣ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਧਮਕੀ ਦੇਣ ਵਾਲੇ ਨੇ ਚਰਨਜੀਤ ਸਿੰਘ ਚੰਨੀ ਦੇ ਕੋਲੋਂ 2 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਵੀ ਕੀਤੀ ਹੈ। ਇਸ ਦੀ ਜਾਣਕਾਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਖੁਦ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਪਹੁੰਚੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਆਖਿਆ ਕਿ ਉਹਨਾਂ ਨੂੰ ਇੱਕ ਫੋਨ ਆਇਆ ਸੀ। ਫੋਨ ਕਰਨ ਵਾਲੇ ਸ਼ਖਸ ਨੇ ਕਿਹਾ ਕਿ ਮੈਂ ਤੁਹਾਡੀ ਗੱਲ ਬਾਈ ਜੀ ਦੇ ਨਾਲ ਕਰਵਾਉਣਾ ਹੈ। ਅੱਗੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਤੁਸੀਂ ਹੀ ਦੱਸ ਦਿਓ ਕੀ ਕੰਮ ਹੈ। ਫਿਰ ਮੈਨੂੰ ਫੋਨ ਕਰਨ ਵਾਲੇ ਕਿਹਾ ਕਿ 2 ਕਰੋੜ ਰੁਪਏ ਦਾ ਇੰਤਜ਼ਾਮ ਕਰੋ, ਸਾਨੂੰ ਤੁਰੰਤ ਹੀ ਚਾਹੀਦੇ ਨੇ। ਤਾਂ ਅੱਗੋਂ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਤੁਸੀਂ ਗਲਤ ਫੋਨ ਲਾ ਲਿਆ, ਮੇਰੇ ਦੇ ਕੋਲ 2 ਕਰੋੜ ਰੁਪਏ ਨਹੀਂ ਹਨ। ਉਹਨਾਂ ਨੇ ਕਿਹਾ ਕਿ ਮੈਨੂੰ ਫਿਰੌਤੀ ਮੰਗਣ ਵਾਲਿਆਂ ਕੋਲ ਲਗਾਤਾਰ ਮੈਸੇਜ ਵੀ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਸੰਬੰਧੀ ਸਾਰੇ ਸਕਰੀਨਸ਼ਾਟ ਡੀਜੀਪੀ ਨੂੰ ਜਿਹੜੇ ਭੇਜ ਦਿੱਤੇ ਗਏ ਨੇ, ਪਰ ਉਹਨਾਂ ਵੱਲੋਂ ਅੱਜ ਤੱਕ ਮੈਨੂੰ ਇਸ ਮਾਮਲੇ ਦੇ ਵਿੱਚ ਕੁਝ ਵੀ ਨਹੀਂ ਪੁੱਛਿਆ ਗਿਆ। ਉਹਨਾਂ ਨੇ ਵੀ ਗੰਭੀਰ ਦੋਸ਼ ਲਗਾਏ ਨੇ, ਜੇਕਰ ਮੇਰੇ ਵਰਗੇ ਬੰਦੇ ਨੂੰ ਕੋਈ ਧਮਕੀ ਦੇ ਰਿਹਾ ਤੇ ਆਮ ਬੰਦੇ ਦੇ ਕੀ ਹਾਲਾਤ ਬਣਦੇ ਹੋਣਗੇ। ਉਹਨਾਂ ਨੇ ਅੱਗੇ ਵੀ ਦੱਸਿਆ ਕਿ ਹਾਲਾਂਕਿ ਜਿਨ੍ਹਾਂ ਵੱਲੋਂ ਮੈਨੂੰ ਫੋਨ ਕੀਤੇ ਜਾ ਰਹੇ ਨੇ, ਉਹਨਾਂ ਨੇ ਮੇਰੇ ਕੋਲੋਂ 2 ਕਰੋੜ ਰੁਪਏ ਦੀ ਮੰਗ ਕੀਤੀ ਸੀ। ਉਸੇ ਦਿਨ ਮੈਨੂੰ ਦੋ ਤੋਂ ਤਿੰਨ ਵਾਰ ਉਹਨਾਂ ਦਾ ਫੋਨ ਆਇਆ। ਮੈਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਵੱਲੋਂ ਲਗਾਤਾਰ ਹੀ ਮੇਰੇ ਕੋਲੋਂ ਫਿਰੌਤੀ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ। ਪਰ ਹੁਣ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਫੋਨ ਦੇ ਜ਼ਰੀਏ ਇੱਕ ਵਾਰ ਫਿਰ ਤੋਂ ਜਿਹੜੀ ਧਮਕੀ ਮਿਲ ਚੁੱਕੀ ਹੈ।
ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ। ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ, ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ, ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ, ਇਹ ਕੀ ਕਰ ਰਹੀ ਹੈ? ਤੇ ਹੈਗੇ ਤੇ ਉਹ ਇਲੈਕਸ਼ਨ ਵਿੱਚ ਲਾ ਤੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕੀ ਕਰਨਾ। ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ।
ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ, ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ, ਤਿੰਨ ਚਾਰ ਵਾਰ ਆਇਆ ਉਹਨਾਂ ਦਾ, ਉਹ ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ, ਇਹ ਕੀ ਕਰ ਰਹੀ ਹੈ? ਇਹ ਹੈਗੇ ਕਿ ਉਹ ਇਲੈਕਸ਼ਨ ਵਿੱਚ ਲਾ ਦੇ, ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕੀ ਕਰਨਾ। ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ।